ਤੁਸੀਂ ਦੇਖ ਰਹੇ ਹੋ Prime Punjab TV, ਮੈਂ ਸੁਖਦੇਵ ਸਿੰਘ ਚੁਗਾਵਾ। ਇਸ ਟਾਈਮ ਅਸੀਂ Manteca ਦੀ ਧਰਤੀ ਤੇ ਖੜੇ ਹਾਂ, ਜਿੱਥੇ ਸਪੈਸ਼ਲੀ ਪਹੁੰਚੇ ਹਾਂ ਅੱਜ ਨਗਰ ਕੀਰਤਨ ਕਵਰ ਕਰਨ ਵਾਸਤੇ। ਅੱਜ ਸ਼ਨੀਵਾਰ ਦਾ ਦਿਨ ਹੈ, ਕੱਲ੍ਹ ਨੂੰ ਨਗਰ ਕੀਰਤਨ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੇ ਸੰਬੰਧ ਵਿੱਚ ਹੋਣ ਵਾਲਾ ਹੈ। ਸਭ ਤੋਂ ਪਹਿਲਾਂ ਅਸੀਂ ਇੱਥੇ ਦੀ ਸੰਗਤ ਨੂੰ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਤੁਹਾਡਾ ਪੂਰਾ ਨਾਮ ਕੀ ਹੈ ਜੀ?
ਮੇਰਾ ਗੁਰਮੀਤ ਕੌਰ ਸੇਖੋਂ।
ਇਹ ਦੇਖੋ, ਸੰਗਤ ਬੜੀ ਵੱਡੀ ਪੱਧਰ ਤੇ ਆਈ ਹੈ। ਮੈਂ ਦੇਖ ਰਿਹਾ ਵੀ ਇੱਥੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਹੈ।
ਹਾਂਜੀ।
ਲਾਈਨ ਵੀ ਬੜੀ ਲੰਬੀ ਆ।
ਹਾਂਜੀ।
ਤੇ ਇਹ ਸਾਰਾ ਜਿਹੜਾ ਆਪਾਂ ਤਿਆਰੀ ਕਰਦੇ ਆ, ਕਿੰਨਾ ਕੁ ਟਾਈਮ ਲੱਗ ਜਾਂਦਾ?
ਹਾਂ, ਬਹੁਤ ਟਾਈਮ ਲੱਗਦਾ ਜੇ, ਪੰਜ ਛੇ ਦਿਨ ਹੋ ਗਏ ਤਿਆਰੀ ਕਰਦਿਆਂ ਨੂੰ। ਆਵੇ ਬੈਠੀਆਂ ਸਾਰੀਆਂ।
ਇਹ ਸਾਰੀਆਂ ਬੀਬੀਆਂ ਭੈਣਾਂ ਨਾਲ ਲੱਗੀਆਂ?
ਹਾਂ, ਸਾਰੀਆਂ ਬੀਬੀਆਂ ਭੈਣਾਂ, ਧੋਤਾ ਕੱਟਿਆ, ਸਵਾਰਿਆ, ਬਣਾਇਆ।
ਇਹ ਸਾਰੀਆਂ ਸਾਰੀਆਂ ਤੁਹਾਡੀਆਂ ਹਮ ਉਮਰ ਜਾਂ ਨੂੰਹਾਂ ਧੀਆਂ ਵੀ ਹੁੰਦੀਆਂ?
ਸਾਰੀਆਂ ਨੌਵਾਂ ਧੀਆਂ ਵੀ ਨਾਲ, ਭੈਣ ਸਿਸਟਰ ਨਾਲ ਉਧਰ ਕੁੜਮਣੀ ਸਾਹਿਬ ਨਾਲ।
ਆ ਜਾਓ ਤੁਸੀਂ ਇੱਥੇ ਆ ਜਾਓ, ਉਰੇ ਆ ਜਾਓ। ਤੇ ਇੱਕ ਚੀਜ਼ ਮੈਨੂੰ ਜ਼ਰੂਰ ਦੱਸਿਓ, ਦੇਖੋ ਤਿਆਰੀਆਂ ਕਰਨੀਆਂ ਬਹੁਤ ਔਖੀਆਂ ਹੁੰਦੀਆਂ, ਖਾਸ ਕਰਕੇ ਜਦੋਂ ਤੁਸੀਂ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ, ਬਾਕੀ ਚੀਜ਼ਾਂ ਥੋੜ੍ਹੀਆਂ ਸੌਖੀਆਂ ਬਣ ਜਾਂਦੀਆਂ।
ਹਾਂਜੀ ਹਾਂ ਹਾਂਜੀ ਵਾਹਿਗੁਰੂ ਜੀ।
ਇਹ ਇਹ ਸਾਰਾ ਕੁਝ ਫਿਰ ਆਪਾਂ ਇਕੱਠਾ ਕਿੱਦਾਂ ਕਰਦੇ ਹਾਂ? ਸਾਗ ਬਹੁਤ ਵੱਡਾ, ਕਾਫੀ ਜ਼ਿਆਦਾ ਚਾਹੀਦਾ,
ਸੈਕਰਾਮੈਂਟੋ ਤੋਂ ਟਰੱਕ ਆਉਂਦਾ ਤੇ ਕਰੀਦੇ ਇੱਕ ਹਫ਼ਤੇ ਤੋਂ।
ਹਾਂਜੀ, ਇੱਕ ਹਫ਼ਤੇ ਦਾ ਅੱਗੋਂ ਹੀ ਅਸੀਂ ਸ਼ਨੀਵਾਰ ਦਾ ਅਸੀਂ ਸਾਗ ਮੰਗਾਇਆ ਹੋਇਆ ਸੀ, ਸਮਾਰਿਆ, ਧੋਤਾ, ਸਮਾਰਿਆ, ਕਿੰਨੇ ਦਿਨ ਸਮਾਰਦੇ ਰਹੇ।
ਤੇ ਫਿਰ ਕਿੱਦਾਂ ਦੀ ਫੀਲਿੰਗ ਹੁੰਦੀ ਹੈ, ਕੀ ਕੁਛ ਮਨ ਚ ਆਉਂਦਾ?
ਬਹੁਤ ਜ਼ਿਆਦੀ, ਕੁਛ ਦੁਖਦਾ ਨਹੀਂ, ਕੋਈ ਤਿਆਰੀ ਕਰਨ ਲੱਗਿਆ ਕੋਈ ਨਹੀਂ, ਚੜ੍ਹਦੀ ਕਲਾ।
ਸੋ ਕੀ ਕਹਿਣਾ ਚਾਹੁੰਦੇ ਸੰਗਤ ਨੂੰ?
ਬਹੁਤ ਕੁਛ ਕਹਿਣਾ ਚਾਹੁੰਦੇ ਆ ਵੀ ਲੜ ਲੱਗੋ ਗੁਰੂ ਦੇ, ਖੁਸ਼ੀਆਂ ਲਵੋ, ਲੰਗਰ ਛਕੋ, ਪਿਆਰ ਕਰੋ, ਸਭ ਇੱਕ ਦੂਜੇ ਦੀ ਇੱਜ਼ਤ ਮਾਣ ਕਰੋ, ਸੇਵਾ ਕਰੋ ਤਗੜੇ ਹੋ ਕੇ। ਸੇਵਾ 'ਚ ਬਹੁਤ ਕੁਛ ਏ।
ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਗੁਰਪੁਰਬ ਦੀਆਂ ਵੀ ਬਹੁਤ ਬਹੁਤ। ਇਹਦੇ ਸਾਡੇ ਮਾਤਾ ਜੀ ਬਜ਼ੁਰਗ ਵੀ ਬੈਠੇ ਆ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਕੀ ਕਹਿਣਾ ਚਾਹੁੰਦੇ ਸੰਗਤ ਨੂੰ?
ਸੰਗਤ ਬਹੁਤ ਹੋ ਆਈ ਹੋਈ ਹੈ। ਚਲੋ ਫਕੀਰ ਦਾ ਚੜ੍ਹਦੀ ਕਲਾ, ਚੜ੍ਹਦੀ ਕਲਾ ਵਿੱਚ ਰਹਿ ਰਹਿਣ।
ਚੜ੍ਹਦੀ ਕਲਾ ਵਿੱਚ ਰਹੋ ਤੁਸੀਂ। ਚਲੋ ਬਹੁਤ ਵਧੀਆ ਜੀ, ਕਿਉਂਕਿ ਤੁਸੀਂ ਦੇਖ ਰਹੇ ਆ ਬੱਚਿਆਂ ਸਮੇਤ ਪਰਿਵਾਰਾਂ ਸਮੇਤ ਸਾਰੇ ਇੱਥੇ ਆਏ ਹੋਏ ਆ, ਜਿਹੜੀ ਸੰਗਤ ਵੀ ਇੱਥੇ ਜੁੜੀ ਆ।
ਸਾਰੇ ਆਪਣੇ ਬੱਚੇ ਨੇ ਜਿਹੜੇ ਸੇਵਾ ਕਰ ਰਹੇ ਨੇ,
ਹਾਂਜੀ ਭੈਣ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੁਹਾਡਾ ਪੂਰਾ ਨਾਮ ਕੀ ਹੈ ਜੀ?
ਮੈਂਡੀ ਬੈਨੀਵਾਲ।
ਮੈਂਡੀ ਜੀ, ਮੈਨੂੰ ਇੱਕ ਗੱਲ ਦੱਸੋ, ਕਿਉਂਕਿ ਜਦੋਂ ਇੰਨੀ ਵੱਡੀ ਸੰਗਤ ਆਈ ਹੋਵੇ ਪ੍ਰਬੰਧ ਬੜੇ ਵੱਡੇ ਕਰਨੇ ਪੈਂਦੇ ਆ, ਇਹ ਸਾਰਾ ਕੁਝ ਫਿਰ ਕਿੱਦਾਂ ਮੈਨੇਜ ਕੀਤਾ ਜਾਂਦਾ ਜੀ?
ਹਾਂਜੀ, ਇਹ ਗੁਰੂ ਦੇ ਸਿੱਖ ਆ, ਇਹਨਾਂ ਨੇ ਆਪਣੇ ਆਪ ਹੀ ਉਹ ਗੁਰੂ ਸਾਹਿਬ ਕਰਾਈ ਜਾਂਦੇ ਆ, ਅਸੀਂ ਕਰੀ ਜਾਂਦੇ ਆ ਸੇਵਾ।
ਮੱਕੀ ਦੀ ਰੋਟੀ ਤੁਸੀਂ ਪਕਾ ਲੈਂਦੇ ਆ?
ਹਾਂਜੀ, ਥੋੜੀ ਥੋੜੀ
ਮਤਲਬ ਇੱਥੇ ਸਿੱਖ ਜਾਂਦੇ ਸਾਰੇ ਆ ਕੇ, ਹਨਾ?
ਸਿੱਖ ਜਾਂਦੇ, ਹਾਂਜੀ ਸਾਰੇ।
ਕਿਉਂਕਿ ਮੈਂ ਉਹੀ ਗੱਲ ਪੁੱਛਦਾ ਪਿਆ ਸੀ ਆਂਟੀ ਹੁਣਾਂ ਨੂੰ, ਤੁਸੀਂ ਆ ਜਾਓ ਨਾਲ ਇੱਥੇ, ਉਧਰਲੇ ਉਧਰਲੇ ਪਾਸੇ ਆ ਜਾਓ, ਵੀ ਮੈਂ ਪੁੱਛਦਾ ਪਿਆ ਸੀਗਾ ਵੀ ਨੂੰਹਾਂ ਧੀਆਂ ਵੀ ਨਾਲ ਕੰਮ ਕਰਦੀਆਂ, ਸੇਵਾ ਕਰਦੀਆਂ।
ਹਾਂਜੀ, ਬਰਾਬਰ ਕਰਦੀਆਂ ਸਾਰੀਆਂ।
ਬਰੋਬਰ ਕਰ ਦੇ ਬਰੋਬਰ।
ਇੱਥੇ ਆ ਜਾਓ, ਕੋਲ ਆ ਜਾਓ।
ਵੱਡੀਆਂ ਮਾਵਾਂ ਸਿਖਾਈ ਜਾਂਦੀਆਂ ਨੂੰਹਾਂ ਨੂੰ, ਧੀਆਂ ਨੂੰ, ਅਸੀਂ ਸਿੱਖੀ ਜਾਂਦੇ ਆ,
ਮੇਰਾ ਖਿਆਲ ਲੰਗਰਾਂ ਵਿੱਚ ਆਣ ਕੇ ਆਪਾਂ ਇਹ ਚੀਜ਼ਾਂ ਸਿੱਖ ਵੀ ਜਾਂਦੇ ਹਾਂ, ਕਿਉਂਕਿ ਘਰ ਆਪਾਂ ਥੋੜ੍ਹੀ ਚੀਜ਼ ਬਣਾਉਣੀ ਹੁੰਦੀ, ਇੱਥੇ ਬਹੁਤ ਜ਼ਿਆਦਾ ਬਣਾਉਣੀ ਹੁੰਦੀ ਹੈ।
ਸਿੱਖ ਵੀ ਜਾਂਦੇ ਆ। ਹਾਂਜੀ ਬਿਲਕੁਲ।
ਰੋ ਰੋ ਰੋਜ਼ ਇੱਥੇ ਆ ਕੇ ਸੇਵਾ ਕਰੀਦੀ, ਇੱਥੋਂ ਹੀ ਵੱਲ ਸਿੱਖਿਆ ਸਾਰਾ ਕੁਛ।
ਵੱਡੇ ਵੱਡੇ, ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਸੰਗਤ ਨੂੰ?
ਸੰਗਤ ਨੂੰ ਸੰਗਤ ਨੂੰ ਇਹੀ ਕਿ ਬਸ ਰਲ ਮਿਲ ਕੇ ਪ੍ਰਸ਼ਾਦਾ ਛਕੋ ਤੇ ਪ੍ਰਮਾਤਮਾ ਦਾ ਨਾਮ ਲਵੋ ਤੇ ਪ੍ਰਮਾਤਮਾ ਨਾਲ ਜੁੜੇ ਰਹੋ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਨਗਰ ਕੀਰਤਨ
ਹਾਂਜੀ,
ਨਾਮ
ਦੀਆਂ ਵੀ ਤੇ
ਤੁਹਾਨੂੰ
ਜਪੋ, ਖਾਲਸਾ
ਗੁਰਪੁਰਬ ਦੀਆਂ ਵੀ।
ਨਾਮ ਜਪੋ।
ਰਾਜ ਮੰਗੋ, ਚੜ੍ਹਦੀ ਕਲਾ ਚ।
ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ। ਤੁਸੀਂ ਦੇਖ ਰਹੇ ਆ ਪਰਿਵਾਰ, ਬੱਚੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਬਹੁਤ ਵੱਡੀ ਸੇਵਾ ਚੱਲ ਰਹੀ ਹੈ, ਮੈਨੂੰ ਲੱਗਦਾ ਕੱਲ੍ਹ ਨੂੰ ਪੀਜੇ ਦੀ ਤਿਆਰੀ ਹੋ ਰਹੀ ਹੈ, ਪਰ ਅੱਜ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਤੇ ਹੋਰ ਵੀ ਚੀਜ਼ਾਂ ਹੈਗੀਆਂ।
ਹਾਂਜੀ ਬਿਲਕੁਲ। ਹਾਂਜੀ,
ਇਹ ਸਾਰਾ ਕੁਝ ਕਿੱਦਾਂ ਮੈਨੇਜ ਕਰਦੇ, ਕਿੰਨੀ ਕੁ ਸੰਗਤ ਹੈ?
ਵੀਰ ਜੀ, ਇੱਥੇ ਸੰਗਤ ਅਣਗਿਣਤ ਹੈਗੀ ਹੈ। ਅਸੀਂ ਟਿਊਜ਼ਡੇ ਟਿਊਜ਼ਡੇ ਤੇ ਲੱਗੇ ਹੋਏ ਆ। ਸਾਰਾ ਬਾਏ ਕਰਨਾ, ਕਟਾਈ ਕਰਨੀ, ਬਣਾਉਣਾ, ਫਿਰ ਪ੍ਰੀ ਪ੍ਰੈਪ ਕਰਕੇ।
ਕਿੰਨੇ ਕੁ ਸੇਵਾਦਾਰ ਹੁੰਦੇ ਆ ਟੋਟਲ?
ਟੋਟਲ ਸਾਡੇ ਕੋਲ ਹੈਗੇ ਨੇ, ਫੈਮਿਲੀ ਮੈਂਬਰਸ ਨੂੰ ਮਿਲਾ ਕੇ, ਫਰੈਂਡਸ ਨੂੰ ਮਿਲਾ ਕੇ, ਐਟਲੀਸਟ ਪਚੱਤਰ ਅੱਸੀ।
ਮਤਲਬ ਕਾਫੀ ਵੱਡੇ ਅ, ਪੈਮਾਨੇ ਦੇ ਵਿੱਚ ਸਾਰਾ ਕੁਝ ਹੁੰਦਾ।
ਹਾਂਜੀ ਹਾਂਜੀ ਐਬਸੋਲੂਟਲੀ।
ਠੀਕ ਹੈ। ਸੋ ਕਿਉਂ ਅ, ਬੱਚੇ ਵੀ ਨਾਲ ਜੁੜਦੇ ਆ?
ਬੱਚੇ ਵੀ ਨਾਲ ਜੁੜਦੇ, ਬੱਚਿਆਂ ਨੂੰ ਨਾਲੇ ਸੇਵਾ ਦੀ ਭਾਵ ਪਤਾ ਲੱਗਦੀ ਹੈ ਕਿ ਸਿੱਖੀ ਆਪਣਾ ਸਿਰਫ ਸੇਵਾ ਹੈ।
ਸੋ ਵੀ ਇੱਥੇ ਆਪਣੇ ਆਪ ਹੀ ਆਉਂਦੇ ਸਾਰੇ ਜੀ ਸੇਵਾ ਕਰਨ?
ਆਪਣੇ ਆਪ।
ਸੋ ਵੱਡੀ ਗੱਲ ਹੈ, ਤੁਹਾਨੂੰ ਬਹੁਤ ਮੁ- ਮੁਬਾਰਕਾਂ, ਤੁਸੀਂ ਸੇਵਾ ਕਰ ਰਹੇ ਆ।
Thank you ਜੀ, thank you ਜੀ।
ਅ, ਦੇਖੋ, ਹਾਂਜੀ ਬੇਟੇ, ਕੀ ਹਮ- ਕੀ ਨਾਮ ਤੁਹਾਡਾ?
ਆਰਵ ਸਿੰਘ।
ਹਰਫ ਸਿੰਘ ਜੀ, ਕੀ ਕਹਿਣਾ ਚਾਹੁੰਦੇ ਆ?
Um, ਮੈਂ ਸੇਵਾ ਕਰਨਾ ਹੈ ਸਾਰੇ ਕੁਛ।
ਤੇ ਜਦੋਂ ਤੁਸੀਂ ਸੇਵਾ ਕਰਦੇ ਆ, how you feel?
I feel really great.
ਸੋ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਆ?
Uh, ਮੈਂ ਸਾਰਾ ਦਿਨ ਹੈਲਪ ਕਰਨਾ ਹੈ, ਜ਼ਿਆਦਾ ਸੇਵਾ ਕਰਨਾ ਹੈ।
ਧੰਨਵਾਦ। ਤੁਸੀਂ ਦੇਖ ਰਹੇ ਹੋ ਬੱਚਿਆਂ ਵਿੱਚ ਵੀ ਕਾਫੀ ਉਤਸ਼ਾਹ ਆ ਜਦੋਂ ਸੇਵਾ ਕਰਦੇ ਆ। ਇੱਧਰ ਸਾਡੇ ਨੌਜਵਾਨ ਵੀਰ ਲੱਗੇ ਹੋਏ ਆ, ਅ, ਦੇਖੋ ਅ, ਵੱਡੀ ਸੇਵਾ ਕਰ ਰਹੇ ਆ। ਹਾਂਜੀ, ਸਭ ਤੋਂ ਪਹਿਲਾਂ ਆ ਜਾਓ ਵੀਰ, ਤੁਸੀਂ ਵੀ ਆ ਜਾਓ। ਤੇ ਤੁਹਾਨੂੰ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰਾ ਨਾਮ, ਕਿੱਥੇ ਹੋ ਨਾਲੇ?
ਹਰਪ੍ਰੀਤ ਸਿੰਘ, ਇੱਥੋਂ ਹੀ Manteca.
ਅ, PUNJAB ਤੋਂ ਕਿੱਥੋਂ ਹੈ?
ਆ ਜਲੰਧਰ ਕੋਲ।
ਤੁਸੀਂ ਜੀ?
ਸੁਖਰਾਜ ਢਿੱਲੋਂ ਮੇਰਾ ਨਾਂ ਤੇ ਬੇ ਏਰੀਆ ਯੂਨੀਵਰਸਿਟੀ ਤੋਂ, ਅ, ਕੰਧਾਲਾ ਗੁਰੂ ਆ ਸਾਡਾ ਪਿੰਡ ਦਾ ਨਾਂ।
ਅ, ਪਿੰਡ ਪਿੰਡ ਕਿਹੜਾ?
ਅ, ਕੰਧ- ਕੰਧਾਲਾ ਗੁਰੂ।
ਇਹ ਇਹ ਕਿੱਥੇ ਪੈਂਦਾ ਜੀ?
ਅ, ਪ- ਜਲੰਧਰ ਲਾਗੇ, ਜਲੰਧਰ।
ਠੀਕ ਹੈ ਜੀ।
ਬਹੁਤ ਨਾਲ ਜਲੰਧਰ। ਮੇਰਾ ਨਾਮ ਨਵਰਾਜ ਢਿੱਲੋਂ ਆ, ਮੈਂ ਵੀ ਬੇ ਏਰੀਆ ਤੋਂ ਆ, ਨਾਲੇ ਸਾਡਾ ਪਿੰਡ ਆ ਕੰਧਾਲਾ ਗੁਰੂ।
ਤੇ ਜਦੋਂ ਪਿੰਡਾਂ ਵਿੱਚ ਆਪਾਂ ਉੱਥੇ ਸੇਵਾ ਕਰਦੇ ਆ ਨਗਰ ਕੀਰਤਨਾਂ 'ਚ, ਤੇ ਇੱਥੇ ਹੁਣ ਉਹੀ ਸੇਵਾ ਇੱਥੇ ਨਿਭਾ ਰਹੇ ਆ, ਕਿੱਦਾਂ ਦੀ ਫੀਲਿੰਗ ਹੁੰਦੀ ਹੈ?
ਵਧੀਆ, ਬਹੁਤ ਵਧੀਆ ਵਧੀਆ ਆ।
ਬਹੁਤ ਬਹੁਤ ਗੁੱਡ ਫੀਲਿੰਗ ਹੈ, ਵਧੀਆ ਫੀਲਿੰਗ ਹੈ।
ਇੱਥੇ ਲਾਈਕ ਡਿਫਰੈਂਟ ਹੈ ਇੱਥੇ ਆ ਕੇ।
ਮਤਲਬ ਇਹ ਸਾਰੇ ਆਪਾਂ ਸੇਵਾ ਕਰਦੇ ਆ, ਵੱਡੇ ਛੋਟੇ ਸਾਰੇ ਹੁੰਦੇ ਆ। ਇਹ ਕੀ ਬਣਾ ਰਹੇ ਆ?
ਆ ਬਦਾਮ ਮਿਲਕ।
ਹਾਂਜੀ, ਅੱਛਾ, ਬਦਾਮ ਬਦਾਮ ਮਿਲਕ ਬਣਾ ਰਹੇ ਆ। ਤੇ ਅ, ਬਦਾਮ ਮਿਲਕ ਜਿਹੜਾ ਆ ਬਣਾ ਕੇ ਸੰਗਤ ਨੂੰ ਛਕਾ ਰਹੇ ਆ, ਤੇ ਫਿਰ ਕਿੱਦਾਂ ਦਾ ਫੀਲ ਹੁੰਦਾ?
ਗੁੱਡ ਆ, ਚੰਗੀ ਗੱਲ ਆ ਸੇਵਾ ਕਰਨਾ।
ਠੀਕ ਆ। ਤੁਸੀਂ ਦੇਖ ਰਹੇ ਹੋ ਨੌਜਵਾਨ ਵੀਰ ਹੈਗੇ ਆ, ਉੱਦਾਂ ਭਾਵੇਂ ਘਰੇ ਇਹਨਾਂ ਨੂੰ ਇਦਾਂ ਮਿਲਕ ਨਹੀਂ ਬਣਾਉਣਾ ਆਉਂਦਾ, ਪਰ ਇੱਥੇ ਸਿਖਾਤਾ ਹੁਣ ਸੰਗਤ ਨੇ। ਤੇ ਇੱਧਰ ਸਾਡੀ ਬੇਟੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਪੂਰਾ ਤੁਹਾਡਾ?
ਸੁਪ੍ਰੀਤ ਕੌਰ ਢਿੱਲੋਂ।
ਇਹ ਬੇਟੇ ਸੇਵਾ ਕਰ ਰਹੇ ਆ ਆਪਾਂ, ਦੁੱਧ ਹਿਲਾ ਰਹੇ ਆ, ਹਨਾ? ਇਹ ਕਿਹਨੇ ਦੱਸਿਆ ਸੀਗਾ ਵੀ ਇਦਾਂ ਕਰੀਦਾ?
ਮਮ ਡੈਡ ਨੇ।
ਤੇ ਇੱਥੇ ਆਣ ਕੇ ਜਦੋਂ ਆਪਾਂ ਇਦਾਂ ਸੇਵਾ ਕਰਦੇ ਆ ਤੇ ਕਿੱਦਾਂ ਦੀ ਫੀਲਿੰਗ ਹੁੰਦੀ ਆ?
ਲਾਈਕ ਸਕੂਨ ਮਿਲਦਾ ਆ। You feel
ਘਰ ਕਦੀ ਇਦਾਂ ਵੱਡੇ ਪੱਧਰ ਤੇ ਇੰਨਾ ਦੁੱਧ ਗਰਮ ਕੀਤਾ?
ਨਹੀਂ।
ਪਰ ਹੁਣ ਕਰਨਾ ਆ ਗਿਆ, ਹਨਾ?
ਹਾਂਜੀ, ਪਿਛਲੇ ਸਾਲ ਵੀ ਕੀਤਾ ਸੀਗਾ, this year।
ਤੇ ਜਦੋਂ ਜੇ ਘਰ ਚਾਰ ਪ੍ਰਾਹੁਣੇ ਆ ਜਾਂਦੇ, ਮਤਲਬ ਤੁਸੀਂ ਹੁਣ ਕਰ ਸਕਦੇ ਆ।
ਹਾਂਜੀ।
Is that good, right, ਕਿ ਜਦੋਂ ਆਪਾਂ ਇੱਥੇ ਲੰਗਰ ਚ ਆਉਂਦੇ ਆ, ਆਪਾਂ ਨੂੰ ਇਹ ਚੀਜ਼ਾਂ ਬਣਾਉਣੀਆਂ ਆਉਂਦੀਆਂ?
That's very true. ਹਾਂਜੀ।
ਇਹ ਤੁਹਾਡੀ ਸਿਸਟਰ ਹੈ, ਕੌਣ ਹੈ?
ਕਜ਼ਨ ਲੱਗਦੀ, ਸਿਸਟਰ ਹੀ ਆ, ਭੈਣ।
ਓਕੇ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਅਜੂਨੀ।
ਅਜੂਨੀ ਜੀ, ਕੀ ਕਹਿਣਾ ਚਾਹੁੰਦੇ ਆ ਤੁਸੀਂ ਸੰਗਤ ਨੂੰ? What do you want to say? ਤੁਸੀਂ ਤੁਸੀਂ ਨਹੀਂ ਸੇਵਾ ਕਰ ਰਹੇ? ਇਹ ਕੀ ਬਣਾ ਰਹੇ ਆ?
ਦੁੱਧੂ।
ਓਕੇ, ਦੁੱਧ ਬਣਾ ਰਹੇ ਹਨਾ? ਠੀਕ ਹੈ, ਠੀਕ ਹੈ, thank you, thank you. ਤੁਸੀਂ ਤੁਸੀਂ ਦੇਖ ਰਹੇ ਆ। ਹਾਂਜੀ ਵੀਰ ਜੀ, ਆ ਜਾਓ ਇੱਧਰ। ਆ ਬੱਚੇ ਵੀ ਸੇਵਾ ਕਰ ਰਹੇ ਆ, ਉਧਰ ਬਜ਼ੁਰਗ, ਮਾਵਾਂ, ਭੈਣਾਂ ਸਾਰੀਆਂ ਰਲ ਕੇ ਸੇਵਾ ਕਰਦੀਆਂ। ਇਹ ਜਿਹੜੀ ਸੰਗਤ ਆ, ਇਹ ਸਾਰੀ ਲੋਕਲ Manteca ਦੀ ਹੁੰਦੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਰੀ ਸੰਗਤ ਬਾਬਾ ਜੀ ਆਪਣੇ Manteca ਦੀ ਆ ਤੇ ਲਾਗਲੇ ਲਾਗਲੇ ਟ੍ਰੇਸੀ, ਲੈਥਰੋਪ, ਰਿਪਨ, ਸਾਰੀਆਂ ਸੰਗਤਾਂ ਸਾਰੇ ਸ਼ਹਿਰਾਂ ਦੇ ਵਿੱਚੋਂ ਆਉਂਦੀਆਂ ਵਾ। ਤੇ ਇਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਉਤਸਵ ਜਨਮ ਦਿਹਾੜੇ ਦੀ ਖੁਸ਼ੀ ਦੇ ਵਿੱਚ ਇਹ ਲੰਗਰ ਅਸੀਂ ਐਵਰੀ ਈਅਰ ਲਾਉਂਦੇ ਆ।
ਹੂੰ ਹੂੰ
ਸਿੱਖ ਸੇਵਾ Manteca ਕਲੱਬ ਵੱਲੋਂ ਇਹ ਲੰਗਰ ਲਵਾਇਆ ਜਾਂਦਾ ਵਾ। ਇੱਕ ਦਿਨ ਪਹਿਲਾਂ ਅਸੀਂ ਅਸੀਂ ਸਟਾਰਟ ਤਾਂ ਕੀਤਾ ਸੀਗਾ ਆਪਣੇ ਦੁੱਧ ਕੇਸਰ ਦਾ, ਬਦਾਮਾਂ ਵਾਲਾ ਤੇ ਜਲੇਬੀਆਂ ਤੋਂ, ਤੇ ਮਹਾਰਾਜ ਦੀ ਕਿਰਪਾ ਦੇ ਨਾਲ ਹੁਣ ਅਸੀਂ ਜਿੰਨਾ ਜਿੱਦਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਪਿਆਰ ਸਤਿਕਾਰ ਬਖਸ਼ਿਆ ਵਾ, ਬਲ ਬਖਸ਼ਿਆ ਵਾ, ਤੇ ਅਸੀਂ ਹੁਣ ਨਾਲ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਦਾ ਲੰਗਰ ਅਸੀਂ ਸੈਚਰਡੇ ਲਾਉਂਦੇ ਇੱਕ ਦਿਨ ਪਹਿਲਾਂ ਨਾਲ।
ਹੂੰ ਹੂੰ ਠੀਕ ਹੈ। ਮੈਂ ਦੇਖ ਰਿਹਾ ਸੀ ਕੱਲ੍ਹ ਨੂੰ ਕਹਿੰਦੇ ਪੀਜ਼ਾ ਵੀ ਬਣਾ ਰਹੇ ਆ।
ਹਾਂਜੀ, ਤੇ ਕੱਲ੍ਹ ਨੂੰ ਆਪਣੇ ਸਾਰੀ ਦਿਹਾੜੀ ਪੀਜ਼ਾ ਚੱਲਣਾ ਵਾ ਤੇ ਉਹਨਾਂ ਦੇ ਨਾਲ ਨਾਲ ਜਲੇਬੀ ਚੱਲਣੀ ਆ।
ਸੋ ਜਦੋਂ ਆਪਾਂ ਇੱਦਾਂ ਦੇਖਦੇ ਹਾਂ ਸਾਰੀ ਸੰਗਤ ਰਲ ਕੇ ਸੇਵਾ ਕਰਦੀ ਆ ਤੇ ਮਨ ਵੀ ਖੁਸ਼ ਹੁੰਦਾ ਆ। ਜਿਹੜੀ ਸੰਗਤ ਆ ਰਹੀ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਜਿਹੜੀ ਸੰਗਤ ਜਿੰਨੀ ਵੀ ਦੂਰੋਂ ਦਰਾਡਿਓਂ ਆ ਰਹੀ ਆ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਤੰਦਰੁਸਤੀਆਂ ਦੇ ਅਰੋਗਤਾ ਬਖਸ਼ੇ। ਮਹਾਰਾਜ ਦੇ ਪਿਆਰ ਉਤਪਾਕ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਉਹਨਾਂ ਨੂੰ ਦੇ ਅਰੋਗਤਾ, ਤੰਦਰੁਸਤੀਆਂ, ਤਰੱਕੀਆਂ ਬਖਸ਼ੇ ਮਹਾਰਾਜ ਸੱਚੇ ਪਾਤਸ਼ਾਹ।
ਸੋ ਬਹੁਤ ਵਧੀਆ ਚੀਜ਼ ਆ, ਦੇਖੋ ਰਲ ਮਿਲ ਕੇ ਸਾਰੇ ਆਪਾਂ ਸੇਵਾਵਾਂ ਕਰਦੇ ਪਏ ਆ। Thank you ਤੁਹਾਡਾ, ਤੁਸੀਂ ਬਹੁਤ ਵਧੀਆ ਜਾਣਕਾਰੀ ਵੀ ਦਿੱਤੀ। ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਇਹ ਸੰਗਤ ਜੁੜੀ ਹੋਈ ਆ, ਹਰ ਸਾਲ ਇੱਦਾਂ ਹੀ ਸੇਵਾ ਕਰਦੀ ਰਹੇ। ਤੁਸੀਂ ਸਰੋਤਿਓ ਦੇਖ ਰਹੇ ਹੋ ਵੱਡੇ ਪੱਧਰ ਤੇ ਸੇਵਾਵਾਂ ਹੋ ਰਹੀਆਂ। ਇੱਧਰ ਜਿਹੜਾ ਹੈਗਾ ਆ ਗਰਮ ਗਰਮ ਦੁੱਧ ਪਾ ਕੇ ਸੰਗਤ ਨੂੰ ਛਕਾਇਆ ਜਾ ਰਿਹਾ। ਬਾਪੂ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਸੰਧੂ।
ਕਿੱਦਾਂ ਦਾ ਲੱਗਦਾ ਜਦੋਂ ਆਪਾਂ ਸੰਗਤ ਦੀ ਇੱਦਾਂ ਸੇਵਾ ਕਰਦੇ ਹਾਂ?
ਬਹੁਤ ਵਧੀਆ ਲੱਗਦਾ ਹੈ ਜੀ, ਮਨ ਬੜਾ ਬੜਾ ਮਨ ਖੁਸ਼ ਹੁੰਦਾ, ਬੜਾ ਖੁਸ਼ ਆ ਇਹਨਾਂ ਵੀ ਪੰਜਾਬੀ ਬੰਦੇ ਅਸੀਂ ਐਂ ਇਕੱਠੇ ਹੁੰਦੇ ਹਾਂ।
ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ? ਠੀਕ ਹੈ ਜੀ, ਤੁਸੀਂ ਦੇਖ ਰਹੇ ਆ ਵੱਡੀਆਂ ਸੇਵਾਵਾਂ ਹੋ ਰਹੀਆਂ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਸਤਿ ਸ਼੍ਰੀ ਅਕਾਲ ਜੀ, ਇੱਧਰ ਆ ਜਾਓ।
ਪਹਿਲਾਂ ਤਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਸਾਰੀਆਂ ਸੰਗਤਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਵਧਾਈਆਂ ਬਹੁਤ ਬਹੁਤ। ਤੇ ਬੜਾ ਹੁੰਮ ਹੁਮਾ ਕੇ ਲੰਗਰ ਚੱਲ ਰਿਹਾ ਜੀ। ਸੰਗਤਾਂ ਬਹੁਤ ਵੱਡੇ ਇਕੱਠ ਦੇ ਰੂਪ 'ਚ ਪਹੁੰਚ ਰਹੀਆਂ ਨੇ। ਤੇ ਸਾਡਾ ਮੇਰਾ ਨਾਮ ਹੈ ਜੀ ਜਸਵਿੰਦਰ ਸਿੰਘ ਸੇਖੋਂ।
ਤੁਹਾਡਾ ਪੂਰਾ ਨਾਮ ਕੀ ਆ?
ਤੇ ਅਸੀਂ ਹਰ ਸਾਲ Manteca ਰਹਿੰਦੇ ਆ ਜੀ, ਤੇ ਹਰ ਸਾਲ ਆਪਾਂ ਸਿੱਖ ਸੇਵਾ ਕਲੱਬ Manteca ਵੱਲੋਂ ਸੇਵਾ ਕਰੀਦੀ ਹੈ, ਜਿਹਦੇ ਵਿੱਚ ਅੱਜ ਚੱਲ ਰਿਹਾ ਜੀ ਸਾਗ ਨਾਲ ਮੱਕੀ ਦੀ ਰੋਟੀ ਮੱਖਣ ਦੇ ਨਾਲ ਤੇ ਬਦਾਮਾਂ ਵਾਲਾ ਦੁੱਧ।
ਇੱਥੇ ਕਿੱਥੇ ਰਹਿੰਦੇ ਆ?
ਤੇ ਕੱਲ੍ਹ ਨੂੰ ਜੀ ਇੱਥੇ ਪੀਜੇ ਦੇ ਲੰਗਰ ਦੀ ਸੇਵਾ ਚੱਲਣੀ ਤੇ ਨਾਲ ਜਲੇਬੀਆਂ ਚੱਲਣਗੀਆਂ ਜੀ। ਤੇ ਮੇਰੀ ਇਹੀ ਸਾਰੀਆਂ ਸੰਗਤਾਂ ਅੱਗੇ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਨਗਰ ਕੀਰਤਨ 'ਚ ਹਿੱਸਾ ਲਓ ਤੇ ਆਪਾਂ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਹੁੰਮ ਹੁਮਾ ਕੇ ਮਨਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਰਹੇ ਆ ਨੌਜਵਾਨ ਬੱਚੇ, ਬਜ਼ੁਰਗ, ਭੈਣ ਭਰਾ, ਸਾਰੇ ਪਰਿਵਾਰ ਰਲ ਮਿਲ ਕੇ ਇੱਥੇ ਸੇਵਾਵਾਂ ਕਰ ਰਹੇ ਆ। ਜਿੱਥੇ ਜਿੱਥੇ ਸੇਵਾਵਾਂ ਹੋ ਰਹੀਆਂ ਉੱਥੇ ਨਾਲ ਨਾਲ ਜਿਹੜਾ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਨੂੰ ਮਨਾਇਆ ਜਾ ਰਿਹਾ।
ਖੁਸ਼ੀਆਂ ਕੀਤੀਆਂ ਜਾ ਰਹੀਆਂ। ਅ, ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਣਾ ਪੂਰਾ ਨਾਮ ਜੀ?
ਹਰਦੀਪ ਸਿੰਘ ਗਰੇਵਾਲ ਜੀ।
ਗਰੇਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਸੰਗਤ ਨੂੰ?
ਸੰਗਤ ਨੂੰ ਜੀ ਬਹੁਤ ਠਾਠਾ ਮਾਰਦਾ ਇਕੱਠ ਆ ਜੀ, ਗੁਰੂ ਨਾਨਕ ਦੇਵ ਜੀ ਦੇ ਆਪਣੇ ਗੁਰਪੁਰਬ ਮਨਾ ਰਹੇ ਆ ਤੇ ਤੁਸੀਂ ਦੇਖ ਹੀ ਰਹੇ ਹੋ, ਲਾਈਨਾਂ ਨਹੀਂ ਟੁੱਟ ਰਹੀਆਂ ਜੀ।
ਚੰਗਾ ਲੱਗਦਾ ਜਦੋਂ ਇਦਾਂ ਸੰਗਤ ਬਹੁਤ ਜ਼ਿਆਦਾ ਆਉਂਦੀ ਹੈ।
ਹਾਂਜੀ, ਹੁਣ ਦੇਖ ਲਓ ਵੀ ਚਾਰ ਦਿਨਾਂ ਤੋਂ ਚਾਰ।
ਤੇ ਤੇ ਮਾਤਾ ਜੀ, ਬੜੀ ਵੱਡੀ ਸੇਵਾ ਹੁੰਦੀ ਹੈ ਕਿ ਉਹ ਸੇਵਾ ਇਹ ਇਦਾਂ ਸਾਰਾ ਸਮਾਨ ਬਣਾਉਣਾ ਕੋਈ ਸੌਖਾ ਨਹੀਂ ਹੁੰਦਾ, ਤੇ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਸਾਰੇ ਬੱਚਿਆਂ ਨੂੰ ਵੀ ਮੁਬਾਰਕਾਂ।
ਹਾਂਜੀ।
ਤੁਸੀਂ
ਪੂਰਾ ਹਫਤਾ ਹੋ ਗਿਆ ਸਾਨੂੰ ਤਿਆਰੀਆਂ ਕਰਦਿਆਂ ਨੂੰ, ਦਿਨ ਰਾਤ ਇੱਕ ਕਰਕੇ ਬੱਚਿਆਂ ਨੇ।
ਸੋ ਹਫਤੇ ਹਫਤੇ ਲੱਗ ਜਾਂਦੇ ਜੀ ਪੂਰੇ ਸ- ਇਹ ਤਿਆਰੀਆਂ ਕਰਨ ਵਾਸਤੇ। ਤੁਸੀਂ ਦੇਖ ਰਹੇ ਹੋ ਸਾਰੀਆਂ ਲਾ- ਇੱਥੋਂ ਤਸਵੀਰਾਂ Manteca ਦੀ ਧਰਤੀ ਤੋਂ, ਜਿੱਥੇ ਗੁਰਦੁਆਰਾ ਗੁਰਮਤਿ ਪ੍ਰਕਾਸ਼ Manteca ਵਿਖੇ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਨੂੰ ਸਮਰਪਿਤ ਕੱਲ੍ਹ ਨੂੰ ਹੋਣ ਜਾ ਰਿਹਾ ਨਗਰ ਕੀਰਤਨ। ਅੱਜ ਸ਼ਨੀਵਾਰ ਦਾ ਦਿਨ ਹੈ, ਲੰਗਰ ਚੱਲ ਰਿਹਾ, ਵੱਡੇ ਪੱਧਰ ਤੇ ਸੰਗਤ ਦੀ ਆਮਦ ਹੋਈ ਹੈ। ਅ, ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ Prime Punjab TV ਤੇ। ਮੈਂ ਸੁਖਦੇਵ ਸਿੰਘ ਚੁਗਾਵਾਂ, ਅਮਨਦੀਪ ਸਿੰਘ ਝੰਡ ਦੇ ਨਾਲ, Manteca, California, U S A.